ਉਹਨਾਂ ਦੇ ਉਮੀਦਵਾਰ ਹਮੇਸ਼ਾ ਇਹ ਜੁਮਲਾ ਜ਼ਰੂਰ ਵਰਤਦੇ ਆ, ਮੇਰੀ ਵਾਰਡ ਮੇਰਾ ਪਰਿਵਾਰ। ਪਰ ਬਿੱਟੂ ਭਾਜੀ ਨਾਲ ਤੇ ਉਹਨਾਂ ਦੀ ਵਾਈਫ ਨਾਲ ਇਹ ਕੋਈ ਜੁਮਲਾ ਨਹੀਂ ਹੈਗਾ, ਇਹ ਸੱਚਾਈ ਆ ਕਿ ਇਹ ਵਾਰਡ ਜਿਹੜੀ ਆ ਸੱਚਮੁੱਚ ਹੀ ਇਹਨਾਂ ਦਾ ਪਰਿਵਾਰ ਆ। ਔਰ ਇਹ ਗੱਲ ਦੱਸਣ 'ਚ ਮੈਨੂੰ ਕੋਈ ਝਿਜਕ ਨਹੀਂ ਹੈਗੀ ਔਰ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ। ਇਸ ਕਰਕੇ ਸਵਾਲ ਪੁੱਛਣ ਦੀ ਗੱਲ ਤੇ ਤਾਂ ਆਵੇਗੀ ਨਾ ਜੇਕਰ ਇਹ ਸਾਨੂੰ ਲੱਭਣੇ ਜਾਣ ਪੈਣਗੇ। ਜਦੋਂ ਤੁਹਾਨੂੰ ਕੋਈ ਤੁਹਾਡੇ ਮਨ 'ਚ ਸਵਾਲ ਆਉਂਦਾ ਵਾ, welcome any time, ਚੌਵੀ ਘੰਟੇ ਵੀਰ ਜੀ ਔਰ ਦੀਦੀ ਤੁਹਾਡੇ ਵਿੱਚ ਹਾਜ਼ਰ ਨੇ। ਜਦੋਂ ਮਰਜ਼ੀ ਆ ਕੇ ਕੋਈ ਵੀ ਆਪਣੀ ਸਮੱਸਿਆ ਦੱਸੋ, ਆਪਣਾ ਸਵਾਲ ਦੱਸੋ ਔਰ ਹੱਲ ਵੀ ਉਸੇ ਟਾਈਮ ਹੀ ਹੋਏਗਾ, ਇਹ ਤੁਹਾਨੂੰ ਸਭ ਨੂੰ ਪਤਾ ਆ। ਧੰਨਵਾਦ।
ਗੁਰੂ ਰਾਮਦਾਸ ਚੜ੍ਹਦੀਆਂ ਕਲਾ ਬਖਸ਼ੇ। ਕੋਈ ਨਹੀਂ, ਤੁਹਾਡੇ ਨਾਲ ਹੈ।
ਜਿੰਦਾਬਾਦ! Aam Aadmi ਪਾਰਟੀ ਜਿੰਦਾਬਾਦ! Aam Aadmi ਪਾਰਟੀ।
ਤੇ ਉਹ ਕਿੱਦਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਲੋਕਾਂ ਦਾ?
ਬਹੁਤ ਵਧੀਆ ਲੱਗਦਾ। ਅੱਜ ਅਸੀਂ ਆਪਣੀ ਵਾਰਡ ਦੇ ਵਿੱਚ ਵੱਖ-ਵੱਖ ਮੀਟਿੰਗਾਂ, ਛੋਟੀਆਂ-ਛੋਟੀਆਂ ਮੀਟਿੰਗਾਂ ਰੱਖੀਆਂ ਔਰ ਬਹੁਤ ਵਧੀਆ ਲੋਕ Aam Aadmi ਪਾਰਟੀ ਨਾਲ ਪਿਆਰ ਕਰਨ ਦੇ ਔਰ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ Aam Aadmi ਪਾਰਟੀ ਦਾ ਕੌਂਸਲਰ ਬਣਾ ਕੇ ਔਰ Aam Aadmi ਪਾਰਟੀ ਦਾ ਸ਼ਹਿਰ ਦਾ ਮੇਅਰ ਬਣਾਵਾਂਗੇ ਔਰ ਆਪਣੇ ਹਲਕੇ ਦੇ, ਆਪਣੀ ਵਾਰਡ ਦੇ ਜਿੰਨੇ ਵੀ ਵਾ- ਕੰਮ ਰਹਿੰਦੇ ਆ, ਆ ਜਿੱਥੇ ਵੀ ਹੁਣ ਅਸੀਂ ਮੀਟਿੰਗ ਕਰਦੇ, ਇੱਥੇ ਵੀ ਲਾਈਟ ਦੀ ਥੋੜੀ ਕਮੀ ਆ, ਇਹ ਵੀ ਆਪਾਂ ਲਾਈਟ ਲਵਾ ਕੇ ਤੇ ਲੋਕਾਂ ਦੇ ਵਿੱਚ ਜਿੰਨੇ ਵੀ ਰਹਿੰਦੇ ਕੰਮ ਆ ਪੂਰੇ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦਾ, ਆਪਣੇ ਭੈਣ ਭਰਾਵਾਂ ਦਾ, ਆਪਣੇ ਬਜ਼ੁਰਗਾਂ ਦਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਬੈਠੇ ਨੇ ਔਰ ਮੈਨੂੰ ਮੌਕਾ ਦਿੱਤਾ ਆਪਣੇ ਰੂਬਰੂ ਹੋਣ ਦਾ। ਵੈਸੇ ਤਾਂ ਅਸੀਂ ਕਾਫੀ ਦਿਨਾਂ ਤੋਂ ਸਭ ਦੇ ਰੂਬਰੂ ਹੁੰਦੇ ਪਏ ਹਾਂ ਔਰ ਸਭ ਮੈਨੂੰ ਅੱਛੀ ਤਰ੍ਹਾਂ ਜਾਣਦੇ ਨੇ, ਗੁਲਜ਼ਾਰ ਜੀ ਨੂੰ ਵੀ ਸਭ ਅੱਛੀ ਤਰ੍ਹਾਂ ਜਾਣਦੇ ਨੇ। ਤੇ ਜੋ ਇਹਨਾਂ ਨੇ ਕਿਹਾ ਉਹ ਤੁਹਾਨੂੰ ਪਤਾ ਹੀ ਆ, ਜ਼ਿਆਦਾ ਕੀ ਕਵਾਂਗੀ, ਕਿਉਂਕਿ ਸਭ ਤੋਂ ਜ਼ਿਆਦਾ ਮੁੱਦਾ ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਇੱਥੇ ਗਲੀਆਂ 'ਚ ਸੀਵਰੇਜ ਦਾ, ਪਾਣੀ ਦਾ, ਸੜਕਾਂ ਦਾ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ, ਜਿਸ ਦੇ ਕਰਕੇ ਸਾਨੂੰ ਵੀ ਇਸ ਚੀਜ਼ ਨੂੰ ਦੇਖ ਕੇ ਬਹੁਤ ਦੁੱਖ ਲੱਗਾ ਔਰ ਸਾਡੀ ਕੋਸ਼ਿਸ਼ ਆ ਕਿ ਜਦ ਵੀ ਅਸੀਂ ਇਸ ਹਲਕੇ ਦੇ ਵਿੱਚ ਆਵਾਂਗੇ ਅਗਲੀ ਵਾਰ, ਇਹ ਸੀਵਰੇਜ, ਇਹ ਸੜਕਾਂ ਇੰਨੀਆਂ ਸੋਹਣੀਆਂ ਬਣ ਚੁੱਕੀਆਂ ਹੋਣਗੀਆਂ ਕਿ ਦੁਬਾਰਾ ਕਿਸੇ ਨੂੰ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਮਿਲੇਗਾ। ਔਰ ਮੇਰੀ ਇੱਕੋ ਹੀ ਅਪੀਲ ਹੈ, ਮੇਰੀ ਇੱਕੋ ਹੀ ਅਪੀਲ ਹੈ ਆਪ ਨੂੰ ਕਿ ਇੱਕੀ ਤਰੀਕ ਨੂੰ ਦਿਨ ਸ਼ਨੀਵਾਰ ਸਭ ਨੇ Aam Aadmi ਪਾਰਟੀ ਨੂੰ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਆਪਣਾ ਸੂਝ-ਬੂਝ ਜਾਂ ਆਪਣੀ ਸੋਚ ਸਮਝ ਨਾਲ ਆਪਣਾ ਕਾਉਂਸਲਰ ਚੁਣਨਾ, ਜੋ ਤੁਹਾਡੇ ਨਾਲ ਹਰ ਵੇਲੇ ਹਰ ਘੜੀ 'ਚ ਤੁਹਾਡੇ ਨਾਲ ਖੜਾ ਹੋਵੇ। ਤੁਸੀਂ ਚਾਹੇ ਅੱਧੀ ਰਾਤ ਨੂੰ ਵੀ ਸਾਨੂੰ ਆਵਾਜ਼ ਮਾਰੋਗੇ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਤੁਹਾਡਾ ਹਰ ਕੰਮ ਹਰ ਕੰਮ ਕਰਨ ਦੇ ਵਿੱਚ ਅਸੀਂ ਵਚਨਬੱਧ ਹਾਂ। ਆਪ ਦਾ ਬਹੁਤ ਬਹੁਤ ਧੰਨਵਾਦ।
ਮਿਲੀਆਂ। ਜਿਹੜੇ ਲੋਕ ਕਹਿੰਦੇ ਆ ਵੀ ਇਸ ਪਾਰਟੀ ਨੇ ਕੀਤਾ ਨਹੀਂ ਕੁਛ, ਮੈਂ ਅੱਜ ਹਰ ਘਰ ਨੂੰ, ਹਰ ਪਰਿਵਾਰ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ। ਪਹਿਲਾ ਕੰਮ ਸਾਡੀ ਪਾਰਟੀ ਨੇ ਹਰ ਘਰ ਨੂੰ ਬਿਜਲੀ ਫ੍ਰੀ ਦਿੱਤੀ ਆ। ਬਹੁਤ ਸੱਤਰ ਪਚੱਤਰ ਪਰਸੈਂਟ ਬਿਜਲੀ ਫ੍ਰੀ ਆ, ਹਰ ਘਰ ਨੂੰ ਬਿਜਲੀ ਫ੍ਰੀ ਆ। ਕਮ ਸੇ ਕਮ ਦੋ ਤੋਂ ਤਿੰਨ ਹਜ਼ਾਰ ਰੁਪਈਆ ਹਰ ਘਰ ਨੂੰ ਬਿਜਲੀ ਦਾ ਫ੍ਰੀ ਆ। ਉਸ ਤੋਂ ਬਾਅਦ ਅਸੀਂ ਹਰ ਮਹੱਲੇ ਦੇ ਵਿੱਚ, ਜਿੱਦਾਂ ਅਠਾਸੀ ਫੁੱਟ ਤੇ ਦੋ ਕਲੀਨਿਕ ਆ, ਤੁਸੀਂ ਲੋਕ ਅਸੀਂ ਜਾਂਦੇ ਨਹੀਂਗੇ, ਇੱਕ ਵਾਰੀ ਉਸ ਮਹੱਲਾ ਸੁਧਾਰ ਕਲੀਨਿਕ 'ਚ ਜ਼ਰੂਰ ਜਾਓ। ਔਰ ਮੈਂ ਕਹਿੰਦਾ ਅਗਰ ਤੁਹਾਨੂੰ ਤੁਸੀਂ ਆਪਾਂ ਇੱਥੇ ਡਾਕਟਰਾਂ ਕੋਲ ਦਵਾਈ ਲੈਂਦੇ ਹਾਂ, ਦਸ ਵੀਹ ਪੰਜਾਹ ਰੁਪਏ ਲੈਂਦੇ ਆ, ਤੁਸੀਂ ਇੱਕ ਵਾਰੀ ਮਹੱਲਾ ਸੁਧਾਰ ਕਲੀਨਿਕ ਜਾਓ, ਛੋਟੀ ਮੋਟੀ ਬਿਮਾਰੀ ਦਾ ਇਲਾਜ ਟੋਟਲ ਫ੍ਰੀ ਆ। ਜਿਨ੍ਹਾਂ ਨੂੰ ਵੱਡੀ ਕੋਈ ਮੁਸ਼ਕਲ ਵੀ ਆਉਂਦੀ, ਉਹਨਾਂ ਦਾ ਇਲਾਜ ਵੀ ਉਹ ਫ੍ਰੀ ਦਿੰਦੇ ਆ। ਮਗਰ ਅਸੀਂ ਲੋਕ ਨਾ ਥੋੜ੍ਹਾ ਜਿਹਾ ਪਰਹੇਜ਼ ਕਰਦੇ ਆ ਜਾਣ ਤੋਂ। ਮੈਂ ਤੁਹਾਨੂੰ ਇਹ ਕਹਿੰਦਾ ਵੀ ਉੱਥੇ ਜਾਓ। ਸਭ ਤੋਂ ਵੱਡੀ ਜਿਹੜੀ ਸਾਡੀ ਇੱਕ Aam Aadmi ਪਾਰਟੀ 'ਚ ਦੋ ਹਜ਼ਾਰ ਬਾਈ 'ਚ ਇੱਕ ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਜਿੰਨੀਆਂ ਮੇਰੀਆਂ ਮਾਵਾਂ ਭੈਣਾਂ ਧੀਆਂ ਬੈਠੀਆਂ, ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਇੱਕ ਇੱਕ ਹਜ਼ਾਰ ਰੁਪਈਏ ਦਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਿਛਲੇ ਮਹੀਨੇ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਆ ਵੀ ਅਸੀਂ ਹਜ਼ਾਰ ਨਹੀਂ ਗਿਆਰਾਂ ਸੌ ਰੁਪਈਆ ਦੇਵਾਂਗੇ ਔਰ ਇੱਕ ਅੱਧੇ ਮਹੀਨੇ ਦੇ ਵਿੱਚ ਤੁਹਾਡੇ ਖਾਤਿਆਂ 'ਚ ਪਾ ਦਾਂਗੇ। ਜਿਹੜੀ ਸਾਡੀ ਪਾਰਟੀ ਵਾਅਦਾ ਕਰਦੀ ਆ ਕੋਈ ਵੀ ਕੰਮ ਦਾ, ਉਹ ਸੌ ਪਰਸੈਂਟ ਪੂਰਾ ਹੁੰਦਾ ਆ। ਸਾਡੀ ਪਾਰਟੀ ਦੇ ਵਿੱਚ ਉਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਵੀ ਜਿਹੜੇ ਵਾਅਦੇ ਕੀਤੇ ਤੇ ਅਗਲੇ ਪੰਜਾਂ ਸਾਲਾਂ ਬਾਅਦ। ਅਸੀਂ ਇੱਕ ਚੀਜ਼ ਹੋਰ ਤੁਹਾਨੂੰ ਦੱਸਦੇ ਆ ਵੀ ਸਾਡੀ ਪਾਰਟੀ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਤੁਹਾਡੇ ਕੋਲ ਵੋਟਾਂ ਮੰਗਣ ਆਵਾਂਗੇ, ਤੁਹਾਡੇ ਸਾਰੇ ਵਾਅਦੇ ਪੂਰੇ ਕਰਕੇ ਆਵਾਂਗੇ। ਇਹ ਕੇਜਰੀਵਾਲ ਦਾ ਵਾਅਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਵਾਅਦਾ ਆ ਵੀ ਜੇ ਅਸੀਂ ਵਾਅਦੇ ਪੂਰੇ ਕੀਤੇ ਹੋਣਗੇ ਤੇ ਤੁਹਾਡੇ ਚ ਆ ਕੇ ਤੁਹਾਡੇ ਕੋਲ ਦੁਬਾਰਾ ਵੋਟਾਂ ਮੰਗਾਂਗੇ, ਨਹੀਂ ਤੇ ਤੁਹਾਡੇ ਕੋਲ ਵੋਟਾਂ ਨਹੀਂ ਮੰਗਾਂਗੇ। ਇਸ ਕਰਕੇ ਤੁਸੀਂ ਭਲੀ ਭਾਂਤ ਜਾਣਦੇ ਹੋ, ਐਸ ਕਲੋਨੀ ਦੇ ਵਿੱਚ ਤਕਰੀਬਨ ਕੰਮ ਰਹਿੰਦੇ ਆ। ਅਸੀਂ ਇਸ ਕਲੋਨੀ ਨੂੰ ਕੌਂਸਲਰ ਬਣਦਿਆਂ ਹੀ ਇਸ ਕਲੋਨੀ ਦੇ ਨਾਲ ਹਮੇਸ਼ਾ ਖੜੇ ਰਵਾਂਗੇ ਔਰ ਇਸ ਕਲੋਨੀ ਦੇ ਕੂੜੇ ਤੋਂ ਲੈ ਸੂਝਵਾਨ ਜੋ ਵੋਟਰ ਜੋ ਉਹ ਤੁਹਾਡੇ ਕੋਲ ਸਾਰਿਆਂ ਚੱਲ ਕੇ ਆਉਣਾ ਹੈ। ਮਗਰ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਬਿੱਟੂ ਨੂੰ ਵੋਟਾਂ ਪਾ ਦਿਓ, Bibi Gurvinder Kaur ਨੂੰ ਪਾ ਦਿਓ, ਨਹੀਂ। ਸੂਝਵਾਨ ਦਾ ਮਤਲਬ ਹੁੰਦਾ ਆਪਣੀ ਇੱਕ ਦਿਨ ਤੁਸੀਂ ਵੋਟ ਪਾਉਣੀ, ਪੰਜ ਸਾਲ ਮੁੜ ਕੇ ਤੁਸੀਂ ਉਹਦੇ ਕੋਲ ਕੰਮ ਲੈਣੇ ਆ। ਵੋਟ ਉਸ ਬੰਦੇ ਨੂੰ ਪਾਇਓ ਜਿਹੜਾ ਤੁਹਾਨੂੰ ਲੱਗਦਾ ਹੋਵੇ ਵੀ ਸਾਡੇ ਕੰਮ ਆ ਸਕਦਾ ਆ। ਪਿੱਛੇ ਰਾਮਬਲੀ ਨੂੰ ਆਪਾਂ ਛੇ ਸਾਲ ਮੌਕਾ ਦੇ ਛੜਿਆ। ਸਰਦਾਰ ਜੀ ਹੁਣਾਂ ਨਾਲ ਵੀ ਉਹਨਾਂ ਦਾ ਪਿਆਰ ਸੀ, ਇਹਨਾਂ ਨਾਲ ਵੀ ਪਿਆਰ ਸੀ, ਮਗਰ ਉਸ ਬੰਦੇ ਨੇ ਇੱਕ ਵੀ ਸੀਵਰ ਨਹੀਂ ਇਸ ਮਹੱਲੇ ਦਾ ਖਲਾਇਆ। ਮੈਂ ਉਹਨੂੰ ਹਮੇਸ਼ਾ ਇਹ ਕਹਿੰਦਾ ਰਿਹਾ ਵੀ ਲੋਕਾਂ ਦੇ ਕੰਮ ਕਰ। ਅਸੀਂ ਨਹੀਂ ਚਾਹੁੰਦੇ ਸੀ ਅਸੀਂ ਟਿਕਟ ਲੈਣਾ, ਪਰ ਪਾਰਟੀ ਨੇ ਸਾਨੂੰ ਮਾਣ ਬਖਸ਼ਿਆ, ਉਹ ਵੀ ਸਾਡੀ ਪਾਰਟੀ 'ਚ ਹੀ ਆਜ਼ਾਦ ਖਲੋ ਗਿਆ। ਮਗਰ ਮੈਂ ਕਹਿੰਦਾ ਕੰਮ ਕਰਦਾ, ਸਾਡੀ ਪਾਰਟੀ ਟਿਕਟ ਦਿੰਦੀ ਉਹਨੂੰ।
ਅੱਜ ਆਜ਼ਾਦ ਖਲੋਣ ਦੀ ਲੋੜ ਨਾ।
ਅੱਜ ਆਜ਼ਾਦ ਖਲੋਣ ਤੇ ਉਹਨੂੰ ਲੋੜ ਨਾ ਪੈਂਦੀ।
ਬਿੱਟੂ ਪ੍ਰਧਾਨ ਜਿੰਦਾਬਾਦ।
ਦੂਜੀ ਗੱਲ, ਇੱਕ ਮਿੰਟ ਬੰਦ ਕਰਿਓ ਗਾੜੀ।
ਨੂੰ ਅੱਜ ਇੰਨਾ ਪਤਾ ਵਾ, ਬਿੱਟੂ ਭਾਈ ਨੇ ਬਹੁਤ ਜ਼ਿਆਦਾ ਮੈਨੂੰ ਵਿਸ਼ਵਾਸ ਕਰਾਇਆ ਕਿ ਵੀ ਕੋਈ ਵੀ ਤੇਰਾ ਕੰਮ ਰੁਕੇਗਾ ਨਹੀਂ। ਮੈਂ ਚਾਹੁੰਦਾ ਕਿ ਮੇਰੇ ਬੱਚਿਆਂ ਜਿਹੜੇ ਲੋਕੀ ਨੇ ਪੜ੍ਹਾਈਆਂ ਵਾਸਤੇ, ਉਹਨਾਂ ਵਾਸਤੇ ਵੀ ਇਹਨਾਂ ਨੇ ਮੈਨੂੰ ਵਿਸ਼ਵਾਸ ਕਰਾਇਆ ਕਿ ਵੀ ਜਿੰਨਾ ਬੱਚੇ ਪੜ੍ਹਾਈ ਵਾਸਤੇ ਪੈਸਾ ਨਹੀਂ ਹੈ, ਉਹ ਵੀ ਇਹ ਲੋਕ ਆਪ ਕਰਾ ਕੇ ਦੇਣਗੇ ਸਾਨੂੰ। ਪੜ੍ਹੀਆਂ ਲਿਖੀਆਂ ਜਨਾਨੀਆਂ ਨੇ, ਉਹਨਾਂ ਦੇ ਵਾਸਤੇ ਵੀ ਕੁਝ ਨਾ ਕੁਝ ਸੋਚ ਕੇ ਜਾਣਗੇ।
ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ। ਹਾਂਜੀ।
ਕਹੋ ਨਾ ਅੱਗੇ ਆ ਕੇ ਜਰਾ ਆਓ ਜਰਾ ਇੱਕ ਵਾਰੀ ਕਹੋ ਨਾ।
ਮੈਡਮ ਜੀ, ਦੋ ਮਿੰਟ ਤੁਹਾਨੂੰ ਵਿਚਾਰ ਕਰਨਾ।
ਮੈਂ ਆਨੰਦ ਵਿਹਾਰ ਚ ਮੀਟਿੰਗ 'ਚ ਆਈ ਹਾਂ ਔਰ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਇਸ ਮੀਟਿੰਗ ਦੇ ਵਿੱਚ ਆ ਕੇ। ਬਹੁਤ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਔਰ ਸਭ ਨੇ ਸਭ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਔਰ ਮੈਨੂੰ ਉਹਨਾਂ ਨੇ ਵਾਅਦਾ ਵੀ ਕੀਤਾ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ ਔਰ ਆਪਣਾ ਕਾਉਂਸਲਰ ਬਣਾਵਾਂਗੇ।
ਤੇ ਮੈਡਮ ਨੇ ਵੀ ਦਿਲ ਨਾਲ ਉਹਨਾਂ ਨਾਲ ਵਾਅਦਾ ਕੀਤਾ ਹੈ ਕਿ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਨੇ, ਉਹ ਬਹੁਤ ਜਲਦ ਪੂਰੇ ਕਰਨਗੇ।
ਪੂਰੇ ਕਰ।
ਤਨ ਮਨ ਧਨ ਨਾਲ ਉਹ ਪੂਰਾ ਜਨਤਾ ਦੇ ਨਾਲ ਖੜੇ ਰਹਿਣਗੇ।
ਚਲਿਏ ਮੈਡਮ ਜੀ, ਆਜੋ ਮੈਡਮ ਜੀ।
ਚੌਵੀ ਘੰਟਿਆਂ ਵਿੱਚ ਜਦੋਂ ਵੀ ਮੈਡਮ ਦੀ ਲੋੜ ਪਏਗੀ, ਮੈਡਮ ਅੱਗੇ ਹੋਣਗੇ। ਮੇਨ ਮੈਡਮ ਦਾ ਵਾਅਦਾ।
ਮੈਡਮ ਜੀ, ਕਹਿੰਦੇ ਅੱਠ ਸਾਲ ਤੋਂ ਗਲੀ ਨਹੀਂ ਬਣੀ ਇਹ ਵਾਲੀ।
ਜੀ ਜੀ
ਹੁਣ ਮੌਕਾ ਦਿਓ ਮੈਡਮ ਨੂੰ, ਹੁਣ ਬਣੇਗੀ।
ਬਿਲਕੁਲ ਜੀ, ਬਿਲਕੁਲ। ਇੱਕ ਵਾਰੀ ਮੌਕਾ ਦਿਓ, ਆਪਣਾ ਕਾਉਂਸਲਰ ਬਣਾਓ, ਫਿਰ ਗਲੀਆਂ ਕੀ ਛੱਡ ਕੇ ਸੀਵਰੇਜ, ਗਲੀਆਂ, ਕੂੜਾ, ਜੋ ਵੀ ਜੋ ਵੀ ਸਮੱਸਿਆ ਇਸ ਮਹੱਲੇ ਦੀ ਜਾਂ ਸਾਰੇ ਇਲਾਕੇ ਦੀ, ਆਪਣੇ ਨੌਰਥ ਹਲਕੇ ਦੀ ਜਿੰਨੀ ਵੀ ਪ੍ਰੋਬਲਮਸ ਹੈਗੀਆਂ, ਪਹਿਲੇ ਆਧਾਰ ਤੇ ਹੱਲ।
ਵਾਅਦੇ ਕਰ। ਉਹ ਵੇ ਮੈਂ ਮਿਲਦਾ ਪਿਆ ਈ ਬੰਦਿਆਂ ਨੂੰ, ਬੰਦਿਆਂ ਨੂੰ ਮਿਲਣ ਵਾਲੀ ਬਣਾ ਲਾ ਉਹਦੀ ਕਿ ਇਹਨਾਂ ਦੀ ਬਣਾਈ ਜਾਣੀ ਬੰਦਿਆਂ ਦੀ। ਹਾਂ, ਇਸ ਤਰ੍ਹਾਂ ਮੈਡਮ ਦੀ ਬਣਾ ਉੱਥੇ ਚੜ ਜਾ ਅੱਗੇ।
ਆਹੋ, ਮੈਨੂੰ ਪਤਾ ਦੱਸਿਆ ਸੀ ਮੈਂ ਡੈਡੀ ਹੋਣਾ ਨਾਲ ਵੀ ਉੱਧਰ ਗੱਲ ਹੋਈ।
ਹੋ ਗਈ।
ਹਾਂ, ਮੈਂ ਵੀ ਮੈਨੂੰ ਝੰਡਾ ਨਹੀਂ ਚੰਗਾ ਲੱਗਦਾ ਯਾਰ। ਆ ਨਹੀਂ।